ਫਗਵਾੜਾ ਦੇ ਅਮਰ ਨਗਰ ਵਿੱਚ ਚੱਲ ਰਹੀ ਅੱਗ ਬੁਝਾਉਣ ਵਾਲੇ ਸਿਲੰਡਰਾਂ ਨੂੰ ਭਰਨ ਵਾਲੀ ਫੈਕਟਰੀ 'ਚ ਅਚਾਨਕ ਸਿਲੰਡਰ ਫਟਣ ਨਾਲ ਇੱਕ ਨੌਜਵਾਨ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਹਾਦਸੇ ਦੀ ਸੂਚਨਾ ਮਿਲਦੇ ਹੀ SP Phagwara Rupinder Kaur Bhatti, DSP Phagwara Jaspreet Singh, SHO city Jatinder Kumar ਅਤੇ SHO ਸਦਰ ਬਲਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਉੱਥੇ ਪੁੱਜੇ ਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਉੱਥੇ ਪੁੱਜੇ SHO Jatinder Kumar ਨੇ ਦੱਸਿਆ ਕਿ ਇਸ ਹਾਦਸੇ 'ਚ 27 ਸਾਲਾ ਬਲਜੀਤ ਸਿੰਘ ਵਾਸੀ ਖੋਤੜਾ ਦੀ ਮੌਤ ਹੋ ਗਈ ਹੈ। ਇਸ ਮੌਕੇ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇਗੀ। watan ki rahen ਤੋਂ ਧਰੁਵ ਤਲੂਚਾ ਦੀ ਰਿਪੋਰਟ।
ਇਹ ਲੀਗਲ ਕਿ ਅਨਲੀਗਲ ਚੱਲਦੀ ਪਈ ਸੀ?
ਇਹ ਜੀ ਮੈਂ ਨਹੀਂ ਇਹਦੇ ਬਾਰੇ ਕੁਝ ਕਹਿ ਸਕਦਾ।
ਇੱਕ ਵਿਅਕਤੀ ਦੀ ਮੌਤ ਹੋਈ ਹੈ, ਤੁਸੀਂ
ਮੌਤ ਨਹੀਂ ਹੋਈ ਜੀ, ਉਹ ਉਹਨਾਂ ਨੂੰ ਲੈ ਕੇ ਗਏ ਆ, ਹਜੇ ਉਹਨਾਂ ਨੇ ਕੋਈ ਘੋਸ਼ਿਤ ਨਹੀਂ ਕੀਤਾ ਉਹਨਾਂ ਨੇ।
ਚੁੱਕੀ ਹੈ ਸ਼ਾਇਦ।
ਹਜੇ ਉਹਨਾਂ ਨੇ ਕੋਈ ਘੋਸ਼ਿਤ ਨਹੀਂ ਕੀਤਾ ਇਦਾਂ ਦਾ।
SHO ਸਾਹਿਬ ਦੱਸਦੇ ਪਏ ਆ, ਇੰਨਾ ਖੂਨੋ ਖੂਨ ਹੋਇਆ, ਸਿਲੰਡਰ ਫਟਿਆ, ਮਤਲਬ ਲੀਗਲ ਸੀ, ਅਨਲੀਗਲ ਸੀ? ਇਹਦੇ ਤੋਂ ਤੁਸੀਂ ਜਾਣਕਾਰੀ ਦੇ ਸਕਦੇ ਆ ਕੁਝ?
ਨਹੀਂ ਨਹੀਂ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ।
ਕਿਹਦੇ ਨਾਮ ਤੇ ਸੀ ਫੈਕਟਰੀ?
ਫੈਕਟਰੀ ਕਿਸ ਦੇ ਨਾਮ ਹੈ?
ਕੀ ਨਾਮ ਸੀ ਮਾਲਕ ਦਾ?
ਨਾਮ ਕੀ ਹੈ ਮਾਲਕ ਦਾ?
ਨਾਲ ਦਾ ਮੈਨੂੰ ਨੀ ਪਤਾ।
ਹਾਂਜੀ?
ਭਾਜੀ ਆ ਖੜੇ ਆ।
ਕਿੰਨੇ ਸਾਲ ਤੋਂ ਕੰਮ ਕਰਦੇ ਆ?
ਤੁਸੀਂ ਇੱਥੇ ਕੰਮ ਕਰਦੇ ਹੋ?
ਮੈਨੂੰ 2 ਸਾਲ ਹੋ ਗਏ।
2 ਸਾਲ ਤੋਂ ਤੁਹਾਨੂੰ ਇਹ ਨਹੀਂ ਪਤਾ ਵੀ ਮਾਲਕ ਕੌਣ ਹੈ ਇੱਥੇ?
ਮਾਲਕ ਆ ਇਹ ਤਾਂ ਭਾਜੀ ਨਹੀਂ ਹੈ ਇੱਧਰ, ਪੁੱਛ ਲਓ ਇਹਨਾਂ ਨੂੰ।
ਤੁਸੀਂ ਅੰਡਰ ਕਰਦੇ ਹੋਗੇ ਕੰਮ?
ਇਹਦੇ ਬਾਰੇ ਪਤਾ ਨਹੀਂ।
ਆਖਰ ਕੌਣ ਵਿਅਕਤੀ ਸੀ?
ਕੌਣ ਸੀ ਲੋਕ ਉਹ?
ਦੱਸ ਸਕਦੇ ਤੁਸੀਂ ਸਰ?
ਇੰਨਾ ਸਾਹਮਣੇ ਆਇਆ ਕੋਈ ਲੀਗਲ ਅਨਲੀਗਲ ਸੀ, ਇਹ ਤਾਂ ਕੋਈ ਤੁਹਾਨੂੰ ਪਤਾ ਹੋਏਗਾ।
ਨਹੀਂ, ਲੀਗਲੀ ਆ ਕੰਮ ਤਾਂ, ਲੀਗਲ ਅਨਲੀਗਲ ਨਹੀਂ ਹੈਗਾ, ਲੀਗਲੀ ਹੈ ਕੰਮ।
ਤੇ ਵੱਡੇ ਵੱਡੇ ਸਿਲੰਡਰ ਭਰਨ ਦਾ ਇਹ ਕਾਰਨ?
ਫਿਰ ਵੱਡਾ ਸਿਲੰਡਰ,
ਪਤਾ ਨਹੀਂ ਜੀ ਕੀ ਹਾਦਸਾ ਹੋਇਆ, ਇਹਦੇ ਬਾਰੇ ਸਾਨੂੰ ਵੀ ਕੁਛ ਨਹੀਂ ਪਤਾ ਹੈਗਾ।
ਨਹੀਂ, ਤੁਸੀਂ ਦੇਖੋ, ਇਹ ਭਰ ਸਕਦੇ ਇਹ ਭਰ ਸਕਦੇ ਜਾਂ ਨਹੀਂ ਭਰ ਸਕਦੇ ਸੀ?
ਹੈਂ?
ਵੱਡੇ ਸਿਲੰਡਰ ਤੋਂ ਛੋਟਾ ਸਿਲੰਡਰ ਭਰ
ਛੋਟੇ ਸਿਲੰਡਰ।
ਨਹੀਂ, ਇਹ ਭਰ ਸਕਦੇ ਆ, ਇਹ ਇੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ, ਇਦਾਂ ਦਾ ਕੋਈ ਹੋਇਆ ਨਹੀਂ ਸੀਗਾ।
ਕਿੰਨੇ ਸਾਲ ਹੋ ਗਏ ਜੀ?
ਇਹ ਪਤਾ ਨਹੀਂ ਪਰਮਾਤਮਾ ਦੀ। ਕੀ ਇਹ ਇਹਨਾਂ ਨੂੰ ਤਾਂ ਕੰਮ ਕਰਦਿਆਂ ਨੂੰ ਕਾਫੀ ਟਾਈਮ ਹੋ ਗਿਆ ਜੀ।
ਕਿੰਨੇ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ? ਹੂੰ ਹੂੰ ਕਿਸ ਦੇ ਨਾਮ ਤੇ ਫੈਕਟਰੀ ਹੈ ਇਹ?
ਹਾਂਜੀ। ਇਹ ਫੈਕਟਰੀ ਦਾ ਤਾਂ ਮੈਨੂੰ ਪਤਾ ਨਹੀਂ ਕੌਣ ਹੈ ਜੀ।
ਬ੍ਰਦਰ, ਫਿਰ ਤੁਸੀਂ ਕਿੰਨੇ ਸਾਲ ਤੋਂ ਉਹ ਇਹਨਾਂ ਦੇ ਨਾਮ ਤੇ ਹੈ।
ਉਹ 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 ਫਸਟ ਏਡ ਦੇ ਨਾਮ ਤੇ ਹੈ ਜੀ। ਹਾਂਜੀ।
ਮਾਮਲਾ ਜਿਹੜਾ ਤੁਸੀਂ ਅਮਰ ਨਗਰ ਆਏ?
ਮਾਮਲਾ ਜਿਹੜਾ
ਇਹ ਇੱਥੇ ਆਏ ਆ ਜੀ ਅਮਰ ਨਗਰ। ਇੱਥੇ ਨਾ ਇਹਨਾਂ ਨੇ ਫੈਕਟਰੀ ਲਾਈ ਸੀ, ਜੋ ਨਾਈਟ੍ਰੋਜਨ ਅੱਗ ਬੁਝਾਊ ਯੰਤਰ ਹੁੰਦੇ ਨੇ, ਉਹ ਵੱਡੇ ਸਿਲੰਡਰ ਤੋਂ ਛੋਟੇ 'ਚ ਭਰ ਰਹੇ ਸੀ। ਇਹ 'ਚ ਬਲਜੀਤ ਸਿੰਘ ਹੈ, ਉਹਦਾ ਹਜੇ ਪਤਾ ਲੱਗਿਆ ਸ਼ਾਇਦ ਉਹਦੀ ਡੈਥ ਹੋ ਗਈ। 27 ਸਾਲ ਉਮਰ ਸੀ, ਉਹ ਕੋਥੜਾ ਦਾ ਰਹਿਣ ਵਾਲਾ ਸੀ। ਤੇ ਮਾਲਕ ਇਹਨਾਂ ਦਾ ਇੱਥੋਂ ਪਤਾ ਲੱਗਿਆ ਵੀ ਸਾਹਿਲ ਕੋੜਾ ਕੋਈ ਜਿਹੜਾ ਵਰਕਰ ਹੈ ਇੱਥੇ ਕੁਲਦੀਪ ਸਿੰਘ, ਉਹ ਤੋਂ ਪਤਾ ਲੱਗਿਆ। ਬਾਕੀ ਦੇਖਦੇ ਆ, ਇਹਦੀ ਕਾਰਵਾਈ ਜਿਹੜੀ ਬਣਦੀ ਆ ਅਮਲ 'ਚ ਲਿਆਵਾਂਗੇ।
ਸਰ, ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਕਿੰਨੇ ਲੋਕ ਕਿੰਨੇ ਕੁ ਲੋਕ ਇਸ ਫੈਕਟਰੀ ਦੇ ਵਿੱਚ ਕੰਮ ਕਰਦੇ ਆ ਜੀ?
ਹਜੇ ਕੁਝ ਨਹੀਂ ਪਤਾ ਕਿਉਂਕਿ ਇੱਥੇ ਵਰਕਰ ਇੱਕੋ ਹੀ ਹੈ ਜੀ, ਉਹ ਤੋਂ ਪੁੱਛਗਿੱਛ ਕਰ ਰਹੇ ਹਾਂ ਕਿਉਂਕਿ ਮੌਕੇ ਤੇ ਬਲਜੀਤ ਸਿੰਘ ਸੀ ਜਿਹਦੇ ਸੱਟ ਲੱਗੀ, ਜਿਹਦੀ ਡੈਥ ਹੋਈ ਹੈ।
ਕੀ ਲੱਗਦਾ ਤੁਹਾਨੂੰ, ਮੌਕਾ ਦੇ ਕੇ ਲੱਗਦਾ ਉਹਦੀ ਡੈਥ ਹੋਣ ਦਾ ਕਾਰਨ ਕੀ ਲੱਗਦਾ?
ਇਹ ਦੇਖਦੇ ਹਾਂ, ਬਾਕੀ ਇਨਵੈਸਟੀਗੇਟ ਕਰ ਰਹੇ, ਕੈਮਰੇ ਵੀ ਲੱਗੇ ਆ ਇੱਥੇ, ਕੈਮਰੇ ਤੋਂ ਪਤਾ ਲੱਗ ਜੂਗਾ ਕਿੱਦਾਂ ਮਤਲਬ ਕਿ ਓਵਰ ਹੋ ਗਿਆ ਇਹ ਤੇ ਫਟ ਗਿਆ ਸਿਲੰਡਰ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਫਿਰ ਉਸ ਤੋਂ ਬਾਅਦ।
ਐਸਐਚਓ ਸਾਹਿਬ, ਇੱਕ ਸਿਲੰਡਰ ਛੋਟਾ ਫਟਿਆ ਪਿਆ ਆ ਲੱਗਦਾ, ਜਿਹੜਾ ਅੱਗ ਬੁਝਾਊ ਯੰਤਰ ਹੈ, ਕੀ ਕੀ ਲੱਗਦਾ ਵੀ ਉਹਦੇ ਨਾਲ ਹੋ ਸਕਦਾ?
ਹਾਂ, ਬਿਲਕੁਲ ਜੀ, ਬਿਲਕੁਲ। ਇਹ ਇੱਥੋਂ ਅੱਗ ਬੁਝਾਊ ਯੰਤਰ ਓਵਰ ਹੋ ਗਿਆ, ਉਹ ਤੋਂ ਵੱਡੇ ਤੋਂ ਛੋਟੇ 'ਚ ਭਰਦਾ ਸੀ, ਉਹਦੇ ਫਟਣ ਨਾਲ ਹੀ ਹੋਇਆ ਇਹ।
ਅੱਛਾ, ਵੀ ਇਹ ਇੱਕ ਇਹ ਦੱਸੀ, ਫੈਕਟਰੀ ਦਾ ਨਾਮ ਕੀ ਹੈ ਜਿਹੜੀ ਇਹ ਚਲਾਉਂਦੀ ਕੁਛ?
ਹਜੇ ਕੁਝ ਨਹੀਂ ਪਤਾ ਕਿਉਂਕਿ ਇਹ ਮੁੰਡਾ ਆਇਆ ਇੱਥੇ, ਬੋਰਡ ਬੂਡ ਕੋਈ ਨਹੀਂ ਲੱਗਾ। ਬਾਕੀ ਇਨਵੈਸਟੀਗੇਟ ਕਰਦੇ
ਸਰ, ਕਿਸੇ ਕਿਹੜੀ ਜਗ੍ਹਾ ਤੇ?
ਲੀਗਲ ਕਿ ਅਨਲੀਗਲ ਆ?
ਉਹੀ ਆਪਾਂ ਪਤਾ ਕਰਾਂਗੇ, ਇਨਵੈਸਟੀਗੇਟ ਦਾ ਪਾਰਟ ਆ, ਜਦੋਂ ਪਤਾ ਲੱਗ ਜੂ ਫਿਰ ਦੇਖਾਂਗੇ ਕਾਰਵਾਈ ਕੀ।
ਸਰ, ਇਹ ਕਿਹੜੀ ਜਗ੍ਹਾ ਦੇ ਉੱਪਰ?
ਇਹ ਅਮਰ ਅਮਰ ਪੈਲੇਸ ਹੈ ਜੀ ਉਹਦੇ।
ਇਹ ਕਿੰਨੇ ਕੁ ਸਿਲੰਡਰ ਮੌਕੇ ਤੇ ਪਏ ਆ?
ਅਮਰ ਨਗਰ ਹੈ।
ਸਿਲੰਡਰ ਪਏ ਵੀ ਹੋਏ ਆ?
ਇਹ ਪੰਜ ਛੇ ਸਿਲੰਡਰ ਪਏ ਨੇ ਜੀ ਇੱਥੇ ਮੌਕੇ ਤੇ, ਦੋ ਸਿਲੰਡਰ ਵੱਡੇ ਪਏ ਨੇ ਤੇ ਆਹ ਸਕੂਟਰ ਮੋਟਰਸਾਈਕਲ ਖੜੇ ਨੇ ਤੇ ਬਾਕੀ ਦੇਖਦੇ ਆ investigate।
ਜਿਹੜੇ ਮੌਕੇ ਤੇ ਵੱਡੇ ਸਿਲੰਡਰ ਪਏ ਹੋਏ, ਉਹਨਾਂ ਤੋਂ ਮੀਟਰ ਵਗੈਰਾ ਕੋਈ ਸਾਹਮਣੇ ਇਦਾਂ ਦੀ ਕੋਈ ਗੱਲ ਆਈ ਹੋਵੇ ਮੀਟਰ ਦੀ?
ਉਹ ਚੈੱਕ ਕਰਦੇ ਆ ਜੀ, ਅਜੇ ਆਏ ਹਾਂ ਅਸੀਂ ਹੁਣੇ, ਚੈਕਿੰਗ ਤੋਂ ਬਾਅਦ ਪਤਾ ਲੱਗਣਾ ਸਾਰਾ ਕੁਝ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਅਜੇ ਦੇਖਦੇ ਹਾਂ, ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ, ਕਿਹੜੇ ਮਹਿਕਮੇ ਨਾਲ ਕਿਵੇਂ ਸੰਪਰਕ ਕਰਕੇ ਫਿਰ ਉਹ ਦੇਖਾਂਗੇ।
ਤੇ ਇਹ ਕੁਝ ਸਾਹਮਣੇ ਆਇਆ ਨਹੀਂ ਹੈ ਵੀ ਇਹ ਮਨਜ਼ੂਰੀ ਹੈ ਇਹਨਾਂ ਕੋਲ, ਨਹੀਂ ਹੈ?
ਨਹੀਂ, ਹਜੇ ਕੁਝ ਸਾਹਮਣੇ ਨਹੀਂ ਆਇਆ ਸਾਡੇ।